ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਭਿੰਦਰ ਨਾਲ ਪਹੁੰਚ ਚੁੱਕੇ ਆ। ਦੇਖੋ ਅੱਜ ਵੀ ਬਾਈ ਉਹਨਾਂ ਨੇ ਫੁਲਕਾਰੀਆਂ ਫੁਲਕਾਰੀਆਂ ਪਾਈਆਂ ਗਾਈਆਂ ਦੇ ਉੱਪਰ, ਚੰਗੀ ਚੀਜ਼ ਦੀ ਫੁਲਕਾਰੀ ਪੈਂਦੀ ਹੁੰਦੀ ਆ। ਤੇ ਬਾਈ ਜੀ ਨੇ ਗੱਲਬਾਤ ਕਰੀਏ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਜੀ ਭਿੰਦਾ ਜੀ ਕਿੱਦਾਂ, ਵਿਆਹ ਕਿਵੇਂ ਹੋਇਆ?
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੋ? ਵਧੀਆ, ਬਹੁਤ ਹੀ ਵਧੀਆ ਸੱਚੇ ਪਾਤਸ਼ਾਹ। ਮੈਂ ਕਿਹਾ ਨਜ਼ਾਰੇ ਵੱਜੇ ਰਹੇ ਤੇ ਬਹੁਤ ਹੀ ਵਧੀਆ। ਪਹਿਲਾਂ ਸਾਰੇ ਵੀਰਾਂ ਨੂੰ ਜਿਹੜੇ Sandeep dairy farm ਤੇ ਵੀਡੀਓ ਵੇਖਦੇ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਯਾਰ ਭਾਈ
ਬੜੇ ਵੀਰਾਂ ਦੇ ਮੈਨੂੰ ਫੋਨ ਆਉਂਦੇ ਕਿ ਵੀਰ ਬੜੇ ਦਿਨ ਐਂਟਰੀ ਬੰਦ ਰਹੀ ਆ। ਮੈਂ ਕਿਹਾ ਨਹੀਂ, ਅੱਜ ਪਾਵਾਂਗੇ ਜ਼ਰੂਰ। ਹੋਰ ਸੁਣਾਓ ਤੁਸੀਂ, ਸਭ ਠੀਕ ਠਾਕ ਪਰਿਵਾਰ ਘਰ?
ਬਸ ਮੇਰਾ ਮੇਰਾ ਚੋਬਰ ਕਿੱਥੇ ਗਿਆ ਆਪਣਾ?
ਓਏ ਉਹਦੇ ਨਾਲ ਸਵੇਰੇ ਪੈਣਾ ਲੈਂਟਰ ਤੇ ਆਉਣ ਡਿਆ ਸੀ ਤੇ ਕਹਿੰਦਾ ਵੀ ਮਿਸਤਰੀ ਡਏ ਆ, ਤੇ ਮੈਂ ਕਿਹਾ ਚੱਲ ਕਰਾ ਲਾ ਤੂੰ ਕੰਮ ਯਾਰ।
ਚਲੋ ਕੋਈ ਨਹੀਂ, ਉਹ ਵੀ ਜ਼ਰੂਰੀ ਆ।
ਇਹ ਹਾਂਜੀ, ਤੇ ਇਦਾਂ ਹੀ ਫਿਰ ਕੰਮ ਕਰ ਚੱਲੀ ਚੁੱਲੀ ਜਾਂਦਾ। ਝੋਟੀਆਂ ਬਾਹਲੀਆਂ ਜ਼ਿਆਦਾ ਚੰਗੀਆਂ ਸੀ, ਡੇਰਾ ਬਾਬਾ ਨਾਨਕ ਦੇ ਬੰਦੇ ਲੈ ਗਏ ਦੁਪਹਿਰੇ।
ਅੱਛਾ
ਹਾਂਜੀ, ਮੈਂ ਤਾਂ ਕਿਹਾ ਵੀਡੀਓ ਪਾਉਣੀ ਆ ਤੇ ਉਹ ਧੱਕੇ ਨਾਲ ਹੀ ਲੈ ਗਏ, ਕਹਿੰਦੇ ਨਹੀਂ ਖੜਨੀਆਂ ਸੂਈਆਂ।
ਹੂੰ ਇਹ ਪਿੰਦਾ ਜੀ ਫਿਰ ਆ ਮਾੜੀਆਂ।
ਭਾਜੀ ਕੱਲ ਦੀ ਝੋਟੀ ਸੂਈ ਆ ਮੇਰੀ ਇਹ ਝੋਟੀ ਤੇ ਨਾ ਸਵੇਰੇ ਬਿਲਕੁਲ ਸਾਫ ਸੁਥਰੀ ਸੀ ਤੇ ਵੰਡਾ ਜਿਹਾ ਆਪਣਾ ਬਣਾ ਕੇ ਪਾਈਦਾ ਤੇ ਉਹਦੇ ਨਾਲ ਭਲ ਪੈ ਗਈ ਆ ਮਗਰਲੇ ਸਾਨੂੰ।
ਹਾਂ ਹਾਂ ਹੂੰ
ਦਸ ਨੌ ਨੌ ਅੱਠ ਨੌ ਕਿਲੋ ਝੋਟੀ ਕੋ ਬੋਲਾ ਵਾ।
ਅੱਛਾ
ਸਾਰਾ ਹੀ ਮਾਲ ਬੰਦੇ ਨੇ ਉਧਰੋਂ ਲਿਆਂਦਾ ਵਾ ਤੇ ਆਪਾਂ ਇੱਥੋਂ ਲਈਆਂ ਵਾ।
ਠੀਕ ਆ।
ਆਪਾਂ ਝੋਟੀਆਂ ਕਿ ਸਾਨੂੰ ਝੋਟੀ ਨੂੰ ਮਾਸਾ ਭਲ ਪਈ, ਕੱਲ ਦੀ ਸੂਈ ਆ।
ਇੱਕ ਵੇਖੋ ਭਿੰਦਰ ਜੀ, ਐ ਜੈਡ ਬਲੈਕ ਝੋਟੀ ਐ ਕਾਲੀ ਸ਼ਾਹ ਪਿਓਰ
ਹਾਂਜੀ ਭਾਜੀ, ਪਿਓਰ ਉਧਰ ਦੀ ਝੋਟੀ ਆ। ਬੱਚਾ ਵੇਖੋ ਤਾਜ਼ਾ ਤਾਜੀ, ਕੱਲ ਦੀ ਝੋਟੀ ਸੂਈ ਆ, ਕੱਟੀ ਆ।
ਕਟਾ ਕੱਟੀ ਕੱਟੀ ਮਗਰ।
ਇੱਕ ਕੰਮ ਅੱਜ ਹੋਰ ਕਰਨਾ, ਝੋਟੀ ਦੀ ਮਾੜੀ ਧਾਰਾਂ
ਹਾਂ ਲਾਲ ਨਾਲ ਕੋਈ ਲਾਲ, ਪਰ ਥਾਣੇ ਨਾ ਇਲਾਕੇ ਦਾ ਥਾਣ ਬਣ ਗਿਆ ਬਈ ਅੱਜ ਤੁੰਬਾ ਥਾਣ ਬਣਿਆ ਪਿਆ।
ਬੜੇ ਚਿਰ ਹੋ ਗਿਆ ਜੀ। ਹਾਂਜੀ, ਅਰੇ ਝੋਟੀ ਜਦੋਂ ਕਿਸੇ ਘਰ ਗਈ ਨਾ, ਭਲਾ ਭਲਾ ਲੱਥੀਆਂ ਨਾ, ਫੇਰ ਦੱਸੂ ਵੀ ਮੈਂ ਹੈਗੀ ਆ।
ਹਾਂ ਹੂੰ ਨਹੀਂ ਹੈਗੀ, ਬਾਕੀ ਗੱਲ ਸਹੀ
ਮੁੱਲ ਵੀ ਛੋਟਾ ਜਿਹਾ ਹੀ ਕਰਨਾ ਆ।
ਬਿਲਕੁਲ ਨਹੀਂ ਗਿਆ।
ਮਹੀਂ ਦੀ ਪੰਦਰਾਂ ਕਿਲੋ ਦੀ ਗਰੰਟੀ। ਆਪਣਾ ਇੱਕ ਘਰ ਛੱਡ ਕੇ ਤੇ ਤੀਜੇ ਘਰੋਂ ਲਈ ਆ।
ਇਹ ਗੱਪਣਾ।
ਗੱਬਣ ਤੇ ਉਨੱਤੀ ਤਰੀਕ ਨੂੰ ਦਿਨ ਪੂਰੇ ਹੋਣੇ ਆ ਜੀ।
ਅੱਛਾ
ਆਪਣੇ ਆ ਇੱਕ ਘਰ ਛੱਡ ਕੇ ਦੋ ਘਰੋਂ ਬਾਹਰ ਲਈ, ਪਿੰਡੋਂ ਲਈ।
ਠੀਕ ਆ, ਬਸ ਠੀਕ ਆ ਜੀ ਫਿਰ ਤਾਂ।
ਹਾਂਜੀ, ਨਾਲ ਦੇ ਘਰੋਂ ਮਹੀਂ ਲਈ। ਹੋਰ ਤੁਸੀਂ ਸੁਣਾਓ, ਸਭ ਠੀਕ ਠਾਕ?
ਬਸ ਉਧਰੋਂ ਮਾਲ ਲਿਆ ਕੇ ਫਿਰ ਵੇਚਤਾ ਹੀ ਜਿਹੜੇ ਲਾਈ ਪੰਜ ਚੰਗੀ ਝੋਟੀ ਲੈ ਕੇ ਦੇ ਨਾ।
ਹਾਂਜੀ ਭਾਜੀ, ਮੈਂ ਕਿਹਾ ਭਾਜੀ ਅੱਜ ਝੋਟੀਆਂ ਬੜੀਆਂ ਜ਼ਬਰ ਸੀ
ਹੂੰ ਬੰਦੇ ਹੁਣ ਤਾਂ ਮਲਵੈਣ ਕਹਿ ਦੋ।
ਭਾਜੀ। ਇਹ ਹੈ ਹੀ ਮਲਵੈਣ ਦਾ ਦੇਸੀ ਤੇ ਹੈ ਹੀ ਨਹੀਂ, ਜੋੜਾ ਮਈਆਂ ਦਾ ਨਹੀਂ ਭਾਜੀ ਦੇਸੀ।
ਹਾਂ ਬਿਲਕੁਲ ਜੀ।
ਹਾਂਜੀ
ਗੱਡੀ ਆ ਗਈ ਮਤਲਬ ਉਹਦੇ ਵਿਖਾ ਥਣ ਥਣ ਨੇੜੇ ਹੋ ਕੇ ਵਿਖਾ।
ਹਾਂਜੀ ਭਾਜੀ, ਕੱਟੀ ਜੋ ਕੱਲ ਦੀ ਮਹੀਂ ਸੂਈ ਭਾਜੀ, ਕੱਲ ਦੀ ਸੂਈ ਭਾਜੀ। ਵੇਖੋ ਭਾਜੀ, ਇਹਦੇ ਥੱਲੇ ਦੇ ਆ ਹਜੇ ਬੋਲਾ ਦੁੱਧ, ਕੋਈ ਚੋਲੇ ਕੋ ਪੰਦਰਾਂ ਕਿਲੋ, ਕੋਈ ਚੋਲੇ ਕੋ ਚੌਦਾਂ ਕਿਲੋ, ਜਿੰਨਾ ਮਰਜ਼ੀ ਚੋਲੇ।
ਹਾਂਜੀ ਹੂੰ ਹੂੰ
ਇਹਦੇ ਕਰਮਾਂ ਵਾਲੀ ਨੂੰ ਭਲਾਂ ਭੁਲਾਂ ਵੀ ਪਈਆਂ।
ਠੀਕ ਵੇਖ ਲਓ ਕਿੰਨੇ ਆ।
ਬਹੁਤ ਠੰਡੀ ਭਾਜੀ, ਪਿਓਰ ਰਸਲੇ ਦੀ ਝੋਟੀ ਭਾਜੀ। ਲੋ ਜੀ, ਹੁਣ ਆਈ ਜੀ ਝੋਟੀ, ਹੁਣ ਆਈ ਪੂਰੀ।
ਹੂੰ ਆ ਗਈ ਆ ਗਈ, ਮਾਰੋ ਧਾਰਾਂ ਫਿਰ।
ਵੇਖੋ ਚੋਣ ਭਾਜੀ ਇਹਦੀ।
ਠੀਕ ਹੈ ਜੀ।
ਆਹ ਤੁਹਾਨੂੰ ਨਾ ਮਾੜੀ ਜੀ ਪੈ ਗਈ ਭਾਲ, ਉਂਗਲਾਂ ਉਂਗਲਾਂ ਛਪਣ ਡੀਆਂ ਭਾਜੀ।
ਹੂੰ, ਭਾਲ ਪੈ ਗਈ। ਹਾਂ ਹਾਂ, ਭਾਲ ਪੈ ਗਈ।
ਆ ਵੇਖੋ, ਪਰ ਚੋਣ ਵੇਖਿਓ ਝੋਟੀ ਦੀ।
ਹਾਂ, ਠੀਕ ਹੈ। ਨਹੀਂ ਜੀ, ਧਾਰ ਦਾ ਪਤਾ ਲੱਗੀ ਜਾਂਦਾ ਭਾਈ।
ਕੋਈ ਭਾਜੀ ਕਮੀ ਪੇਸ਼ੀ ਵਾਲੀ ਝੋਟੀ ਨਾ, ਉਹ ਉਂਗਲਾਂ ਛਪਣ ਡੀਆਂ ਭਾਜੀ। ਆ ਵੇਖੋ, ਉਂਗਲਾਂ ਉਦਾਂ ਹੀ ਛਪਣ ਡੀਆਂ ਝੋਟੀ ਦੇ ਥਾਂ ਤੇ।
ਹੂੰ ਜੀ। ਹੂੰ ਹੂੰ ਹੂੰ।
ਰਾਤੀ ਸੂਈ ਆ।
ਖੋਲੋ ਜੀ ਫਿਰ।
ਬਹੁਤ ਸ਼ਰਾ ਝੋਟੀ ਚੋਣ
ਲਓ ਜੀ, ਵੇਖੋ ਕਰਾ ਦੇ ਹੁਣ। ਹੁਣ ਵੇਖੋ, ਦੱਸੋ ਹੁਣ ਕਿਵੇਂ ਲੱਗ ਰਹੀ ਤੁਹਾਨੂੰ ਝੋਟੀ ਹੁਣ।
ਬਾਹਰ ਲੈ ਹਾਂਜੀ, ਇਹ ਮੰਡੀੋਂ ਭਾਜੀ ਲਿਆਂਦੀਆਂ ਸੀ ਪਰਸੋਂ ਵੱਲਿਓ।
ਇਹ ਫੁਲਕਾਰੀਆਂ ਬੜੀ ਸੋਹਣੀਆਂ ਲੈ ਕੇ ਆਂਦੀਆਂ। ਅੱਛਾ, ਉੱਥੋਂ ਜੀ, ਬੱਲੇ ਮੰਡੀੋਂ।
ਹਾਂਜੀ, ਲਿਆਂਦੀਆਂ ਸੀ।
ਠੀਕ ਆ।
ਹਾਂਜੀ ਭਾਜੀ, ਵੇਖੋ, ਮੈਂ ਜਿੱਥੋਂ ਲਈ ਉਹ ਕਹਿੰਦਾ ਮੈਂ ਝੋਟੀ ਦਾ ਦੁੱਧ ਤੇਰਾਂ ਚੌਦਾਂ ਕਿਲੋ ਚੋਇਆ।
ਤੁਹਾਡਾ ਥੱਲੇ ਬਾਈ ਜੀ ਕਿੰਨਾ ਕਰੂ ਤੁਹਾਡਾ? ਅੱਛਾ, ਤੇਰਾਂ ਚੌਦਾਂ ਕਿਲੋ।
ਹਾਂਜੀ, ਆਹ ਕੱਲ ਦੀ ਸੂਈ ਆ। ਬਾਹਰ ਲੈ ਜਾ, ਬਾਹਰ ਬੂਹਾ ਖੋਲ ਲਾ।
ਹਾਂਜੀ ਹਾਂਜੀ, ਬਾਹਰ ਬਾਹਰ ਲੈ
ਲਾ ਦੀ ਉਹ ਤਾਂ ਫੁਲਕਾਰੀ ਐ ਚੰਗੀ ਤਰ੍ਹਾਂ ਦਿਖੂ ਝੋਟੀ ਭਾਜੀ, ਇਹ ਨਾ ਕੋਈ ਆਖੇ ਵੀ ਲਿੱਸੀ ਆ।
ਲਾ ਲਓ, ਲਾ ਲਓ, ਲਾ ਲਓ।
ਵੇਖੋ,
ਹਾਂ,
ਅਜੇ ਤਾਂ ਭਾਜੀ ਝੋਟੀ ਲੱਪਾ ਲੁੱਪਾ ਚੁੱਕਣ ਦੀ ਆ।
ਹੂੰ,
ਲੈ ਆ।
ਆ ਜਾਓ, ਆ ਜਾਓ, ਆ ਜਾਓ ਜੀ। ਬਾਹਰ ਗੱਲ।
ਅਸਲ 'ਚ ਮਹੀਂ ਭਾਜੀ ਜਿਹੜੀ ਦੁੱਧ ਤੇ ਆ ਨਾ, ਜੇ ਪੁੜਾ ਨਹੀਂ ਮਹੀਂ ਨੇ ਚੁੱਕਿਆ, ਹਜੇ ਨਵਾਲੀ ਧਵਾਲੀ ਸਾਫ਼ ਕਰਦੀ ਆ।
ਹੂੰ,
ਬਾਰਾਂ ਤੇਰਾਂ ਦਿਨ ਦੁੱਧ ਤੇ ਜਾਂਦੀ ਮਹੀਂ ਲੈਂਦੀ ਆ।
ਠੀਕ ਆ।
ਇਹ ਤੇ ਵਿਚਾਰੀਆਂ ਸਿੱਧੀਆਂ ਸੁੱਧੀਆਂ ਹੁੰਦੀਆਂ, ਠੀਕ ਆ ਨਾ?
ਨਹੀਂ ਨਹੀਂ, ਆ ਜਿਹੜਾ ਆ ਜਿਹੜਾ ਬਾਈ ਜੀ, ਤੁਹਾਨੂੰ ਪਤਾ ਪੂਰਾ ਪੂਰਾ ਬਿਲਕੁਲ।
ਹਜੇ ਤੇ ਭਾਜੀ ਮਹੀਂ ਸਿੱਧੀ ਨਹੀਂ ਹੋਣ ਦੀ। ਹਾਂਜੀ, ਅੱਠ ਕਿਲੋ ਝੋਟੀ ਕੋ ਦੁੱਧ ਆਪਾਂ ਬੋਲਾ ਨੈਟ ਘਲਾ ਦਾਂਗੇ।
ਰੰਗ ਵੇਖ ਲਓ ਵੈਸੇ ਹਨਾ।
ਥਣ ਵੱਧ ਘੱਟ ਭੂਰ ਛਟਾ, ਉਹਦੀ ਭਾਰ ਦੀ ਮੇਰੀ ਗਰੰਟੀ ਹੋਊਗੀ। ਕੋਈ ਕਮੀ ਪੇਸ਼ੀ ਨਹੀਂ ਚੋਣ ਚ ਹੋਊਗੀ ਝੋਟੀ ਦੇ।
ਚਲੋ ਹਾਂਜੀ, ਫਿਰ ਭਿੰਦਾ ਜੀ ਫਿਰ।
ਮੁੱਲ ਤੇ ਭਾਈ ਇਹਦਾ ਇੱਕ ਚਾਲੀ ਕਰ ਲਈਏ, ਪਰ ਨਹੀਂ, ਯੈਸ ਨੋ, ਇੱਕ ਲੱਖ ਪੰਜ ਹਜ਼ਾਰ ਦੀ ਝੋਟੀ ਦੇਣੀ ਆ।
ਹੂੰ, ਇੱਕ ਲੱਖ ਪੰਜ ਹਜ਼ਾਰ ਦੀ ਛੋੜ ਆਪੀ।
ਹਾਂਜੀ, ਛੋੜ ਜਿੰਨੀ ਯਾਰ ਤੂੰ ਕਹੇਂਗਾ ਸੰਦੀਪ, ਪੱਕੀ ਗੱਲ।
ਨਹੀਂ, ਤੁਸੀਂ ਆਪੀ, ਮੈਂ ਨਹੀਂ ਕਰਨੇ, ਪੱਕੀ ਗੱਲ ਆ। ਆਪਾਂ
ਦੇਣ ਵਾਲਾ ਮੁੱਲ ਅਠਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ।
ਇੱਕ ਪੰਜ ਸੌ ਹੀ ਛੱਡਣਾ। ਲੋ ਜੀ, ਵੇਖੋ, ਅਠਾਨਵੇਂ ਹਜ਼ਾਰ ਦੀ ਤੇ ਵਿੱਚ ਪੰਜ ਸੌ ਹੀ ਛੱਡਣਾ।
ਹਾਂਜੀ, ਵੇਖ ਲਓ, ਮਹਿੰਗੀ ਆ, ਜੈਸ ਹੈ ਨਾ।
ਨਹੀਂ ਨਹੀਂ, ਠੀਕ ਆ। ਯੈਸ ਆ।
ਇਹ ਭਾਜੀ ਮੱਝ ਲਈ ਆ ਮੈਂ ਆਪਣੇ ਗਵੰਡੋ, ਮੱਝ ਆਈ ਆ ਇਹ ਉਧਰੋਂ, ਦੁੱਧ ਦਿੰਦੀ ਮੈਂ ਪੰਦਰਾਂ ਕਿਲੋ, ਮਜਬੂਰੀ ਸੀ, ਨਾਲ ਦਾ ਆਪਣੇ ਚਾਚਾ ਲੱਗਦਾ, ਨਾਲ ਘਰ ਵਾ।
ਅੱਛਾ, ਠੀਕ ਆ। ਹਾਂ,
ਉਨੱਤੀ ਤਰੀਕ ਨੂੰ ਇਹਦੇ ਪੂਰੇ ਨੌਂ ਮਹੀਨੇ ਹੋਣੇ, ਇਹ ਦਸ ਮਹੀਨੇ ਹੋਣੇ ਆ।
ਆ ਉਨੱਤੀ ਨੂੰ
ਆ ਗਈ ਭਾਜੀ, ਅੱਜ ਰਹਿ ਗਿਆ ਅਠਾਰਾਂ ਹੋ ਗਈ ਆ।
ਅਠਾਰਾਂ
ਉਨੱਤੀ ਤਰੀਕ ਨੂੰ ਮਹੀਂ ਦੇ ਪੂਰੇ ਦਸ ਮਹੀਨੇ, ਥਣ ਦੀ ਭਾਰ ਦੀ ਮੇਰੀ ਗਰੰਟੀ ਹੋਊਗੀ।
ਬੋਲੋ।
ਫੁੱਲ ਵੱਡੀ ਮਹੀਂ ਆ ਤੇ ਦੁੱਧ ਪੰਦਰਾਂ ਕਿਲੋ ਮਹੀਂ ਦਿੰਦੀ ਆ, ਠੰਡਾ ਕਰਕੇ ਦਿੰਦੀ ਭਾਜੀ।
ਹੂੰ, ਪੰਦਰਾਂ ਕਿਲੋ। ਖੋਲੋ, ਬਾਹਰ ਕਰਾ ਇਹਨੂੰ। ਲਓ ਜੀ, ਵੇਖੋ ਕਰਾ ਝੋਟੀ।
ਤੇ ਦੂਰੋਂ ਨਹੀਂ ਲਿਆਂਦੀ। ਚੱਕਰ ਪਤਾ ਕੀ ਹੁੰਦਾ, ਜਿਹੜੀ ਮਹੀਂ ਬਾਹਰੋਂ ਆਈ ਹੋਏ ਨਾ, ਉਹਦੀ ਤਰੀਕ ਦਾ ਨਹੀਂ ਪਤਾ ਹੁੰਦਾ।
ਹਾਂਜੀ।
ਮਹੀਂ ਆਪਦੀ ਘਰ ਦੀ ਮਹੀਂ ਸਮਝੋ।
ਹੂੰ ਹੂੰ, ਆ ਆ ਵੇਖੋ ਜਰਾ, ਵੇਖੋ, ਵੱਡੀ ਝੋਟੀ ਹੈ ਜੀ ਬਿਲਕੁਲ।
ਦੇਖੋ ਮੈਂ ਕਿੱਡੀ ਆ, ਦੇਸੀ ਨਹੀਂ ਮਹੀਂ ਹੈਗੀ। ਦੇਖੋ ਵਜਨ ਮੈਂ ਦਾ,
ਆ ਲੈ।
ਜੇ ਕੋਈ ਵੀਰ ਲੈ ਜੂ ਤੇ ਦੋ ਚਾਰ ਦਿਨ ਝੋ ਪਾਲੂਗਾ, ਨਹੀਂ ਤੇ ਫਿਰ ਮੈਂ ਤੇ ਤਿਆਰ ਕਰਕੇ ਵੇਚੂ ਵੇਚੂ।
ਨਹੀਂ, ਹਾਂਜੀ, ਬਿਲਕੁਲ ਜੀ, ਬਿਲਕੁਲ।
ਠੀਕ ਆ ਜੀ।
ਨਹੀਂ, ਠੀਕ ਆ।
ਤਾਂ ਮੇਰਾ ਇਰਾਦਾ ਨਹੀਂ ਭਾਜੀ ਇਹਦੇ ਵੀਡੀਓ 'ਚ ਮਹੀਂ ਪਾਉਣ ਦਾ,
ਨਹੀਂ, ਠੀਕ ਆ ਭਾਜੀ।
ਮੈਂ ਕਿਹਾ ਮਹੀਂ ਅਗਲੀ ਵਾਰ ਪਾਵਾਂਗੇ। ਕੱਦ ਕਿੰਨਾ ਮੈਂ ਦਾ।
ਬਸ ਠੀਕ ਆ ਭਿੰਦੇ ਆ, ਓਕੇ ਥਾਂ ਤੋਂ ਭਿੰਦੇ ਨੂੰ ਬੁਲਾ ਕੇ। ਓਕੇ ਭਿੰਦੇ ਜੀ ਸਰ ਹੈ
ਬਹੁਤ ਹੀ ਭਾਜੀ, ਕੋਈ ਭੂਰ ਥਾਂ ਨਾ ਆਏਗੀ। ਦੁੱਧ ਪੰਦਰਾਂ ਕਿਲੋ।
ਵੀ ਗਾਵਾਂ ਬੜੀਆਂ ਟੋਰੀ ਕੱਢੀਆਂ ਹੈ।
ਵੱਛੀਆਂ ਬਾਲੀਆਂ ਚੰਗੀਆਂ ਨੇ। ਵਜਨ ਵੇਖੋ ਮਹੀਂ ਦਾ, ਜਿਹੜਾ ਵੀਰ ਆਊਗਾ ਲਾਗੇ ਘਲਾ ਦਾਂਗੇ। ਇਹੋ ਜੀ ਮਹੀਂ ਦਾ ਇੱਕ ਚਾਲੀ, ਅੱਜ ਮਹੀਂ ਦੇਣੀ ਇੱਕ ਲੱਖ ਦਸ ਹਜ਼ਾਰ ਦੀ।
ਇੱਕ ਲੱਖ ਦਸ ਹਜ਼ਾਰ ਦੀ
ਹਾਂਜੀ, ਪੰਜ ਹਜ਼ਾਰ ਚੋਂ ਛੋਟ, ਅੱਜ ਮਹੀਂ ਇੱਕ ਲੱਖ ਪੰਜ ਹਜ਼ਾਰ ਦੀ ਦੇਣੀ ਆ।
ਬਸ, ਇੱਕ
ਜੇ ਮਹੀਂ ਤਿਆਰ ਹੋ ਗਈ ਫਿਰ ਮਹੀਂ ਪੰਦਰਾਂ ਦੀ
ਪੰਜ ਸੌ ਹੀ ਛੋਟ ਕਰਨੀ ਹੈ ਆਪਾਂ, ਠੀਕ ਆ।
ਕਰਦਾ ਨੀ ਸੰਦੀਪ ਸਿੰਘ ਪੱਕੀ।
ਓਕੇ ਆ ਜਾਓ, ਆ ਜਾਓ ਬੜਾ ਇਧਰ ਆ ਕਰਾਂ ਦੇ। ਇਹ ਟੁਕੜ ਕੱਪੜਾ।
ਇਹ ਭਾਜੀ ਕੱਲ ਚੈੱਕ ਕਰਾ ਕੇ ਵੀਡੀਓ ਮੇਰੇ ਕੋਲ ਵਾ, ਟੀਕਾ ਠੰਡਾ ਲਵਾ ਕੇ ਲਿਆਂਦੀ ਆ।
ਹੂੰ
ਚਾਰ ਮਹੀਨੇ ਪੂਰੇ ਮਹੀਂ ਨੂੰ ਹੋ ਗਏ ਆ ਤੇ ਪਰਸੋਂ ਦਾ ਮਹੀਂ ਨੂੰ ਪੰਜਵਾਂ ਮਹੀਨਾ ਲੱਗ ਗਿਆ।
ਅੱਛਾ, ਦੁੱਧ ਕਿੰਨਾ?
ਛੇ ਕਿਲੋ। ਐਡੀ ਕਰਮ ਵਾਲੀ ਮਹੀਂ ਘਰ ਆਣ ਕੇ ਲਾਦੀ ਨਹੀਂ ਚੁੱਕੀ, ਐਵੇਂ ਮਾੜਾ ਜਿਹਾ ਵੰਡ ਪਾ ਕੇ ਮਹੀਂ ਦੇ ਥੱਲੇ ਬਹਿ ਜਾਓ।
ਅੱਛਾ, ਤੁਹਾਡੇ ਹੱਥ ਹੀ ਕਰਮ ਵਾਲੇ ਆ।
ਹਾਂਜੀ, ਇਹਦੇ ਥੱਲੇ ਦੁੱਧ ਜੇ ਛੇ ਕਿਲੋ ਤੇ ਪੰਜਵਾਂ ਮਹੀਨਾ ਮਹੀਂ ਨੂੰ ਲੱਗ ਗਿਆ ਜੋ।
ਖੋਲੋ ਕਰਾ ਇਹਨੂੰ ਬਾਹਰ। ਲਓ ਜੀ, ਵੇਖ ਲਓ ਕਰਾ ਦੀ।
ਲੇਵਾ ਵੇਖੋ ਮਹੀਂ ਦਾ, ਚੈੱਕ ਕਰਾ ਕੇ ਵੀਡੀਓ ਬਣਾਈ ਆ।
ਆ
ਮੱਝ ਭਾਜੀ ਇਹ ਵੀ ਵੇਖ ਲਓ, ਸਿੰਗ ਦੀ ਤੇ ਫੇਸ ਕੁਆਲਿਟੀ ਕਿੱਡੀ ਚੰਗੀ ਮਹੀਂ ਆ।
ਬਸ ਠੀਕ ਆ। ਨਹੀਂ, ਸੋਹਣੀ ਸੋਹਣੀ ਝੋਟੀ ਆ। ਆ
ਮੋਟਰ ਕਰੇ ਬੰਦ।
ਚੱਲਾਂ ਤੋਂ ਕਰਾ ਦੇ।
ਤੋਕੜ ਗੱਬਣ ਉਹ ਮੱਝ ਲਿਆਉਣੀ ਆ ਜਿਹੜਾ ਕੋਈ ਖੜੇਗਾ ਨਾ ਝੋਟੀ ਟਾਈਪ ਦੀ ਗਾਂ ਰੁਪਈਏ ਵੱਟੇਗਾ, ਖੋਲਾ ਨਹੀਂ ਗਾ ਲਿਆਉਣਾ।
ਹਾਂ, ਬਸ ਠੀਕ ਆ, ਬਸ ਬਸ ਬਸ। ਨਹੀਂ ਨਹੀਂ ਨਹੀਂ, ਠੀਕ ਇਹ ਮੋਜ ਵੀ ਲੱਗੇਗਾ ਜਾ ਕੇ ਯਾਰ ਕਿ ਨਹੀਂ।
ਵੇਖੋ ਝੋਟੀ ਕਿਦਾਂ ਦੀ ਭਾਜੀ, ਵੇਖੋ ਮਹੀਂ ਦੀ ਬੇਲ ਕਿੱਡੀ ਲੰਮੀ ਆ।
ਸਿੰਗਲ ਹੱਡੀ ਹੈ ਜੀ, ਸਿੰਗਲ ਹੱਡੀ। ਚਲੋ
ਮੇਰਾ ਨੰਬਰ he and ਤੇ ਲੱਗਾ, ਅੱਜ ਮਈਆਂ ਪੰਜ ਸੀਗੀਆਂ।
ਅੱਛਾ, ਹਾਂਜੀ ਫਿਰ ਭਿੰਦਾ ਜੀ
ਹਾਂਜੀ, ਮੈਂ ਚਲੋ ਹੈ ਕਿ ਨਹੀਂ ਭਾਜੀ। ਵੇਖੋ ਕਿੱਡੀ ਝੋਟੀ ਮੇਰੀ ਲੰਮੀ ਹੈ, ਤੋਕੜ ਵੇਖੋ ਗੱਬਣ ਸਿੱਧੀ ਤੇ ਲੇਵਾ ਕਿਆ ਬਾਤ ਆ।
ਨਜ਼ਾਰੇਦਾਰ।
ਇਦਾਂ ਹੀ ਨਾ ਹੁਣ ਤੇ ਮੈਂ ਇਦਾਂ ਭੁੜਕਣਾ ਵਾ, ਭੜਾ ਨਹੀਂ ਮੈਂ ਪਾਇਆ ਜਾਂ ਬਹਿਣਾ ਮੈਂ ਦੇ ਥੱਲੇ
ਹੂੰ
ਇਦਾਂ ਮੈਂ ਭੜਾ ਪਾ ਕੇ ਨਾ ਥੱਲੇ ਬਹਿ ਜਿਓ। ਉਹਦੇ ਚੈੱਕ ਪਾਸ, ਟੀਕਾ ਠੰਡਾ ਲਵਾ ਕੇ ਇੱਕ ਨਾਲ ਤੇਲ ਦੀ ਦਰਤੀ ਦਿੱਤੀ ਇਹਨੂੰ ਕਿਉਂਕਿ ਗਰਮੀ ਆ। ਸਿੰਗ ਵੇਖੋ ਮੱਝ ਦਾ, ਸੱਤਰ ਹਜ਼ਾਰ ਇਹਦਾ ਮੁੱਲ ਕਰ ਲਈਏ, ਜਾਇਜ਼ ਵਾ। ਤੈਨੂੰ ਪਤਾ ਸਾਰੀਆਂ ਤੂੰ ਵੀਡੀਓ ਬਣਾਉਂਦਾ ਉਹਨਾਂ ਦੇ ਐਂਡ ਤੇ ਮੁੱਲ ਮੇਰੇ ਹੁੰਦੇ ਨਿੱਕੇ ਨਿੱਕੇ।
ਨਹੀਂ ਨਹੀਂ ਕਿਹੜੇ ਹੁੰਦੇ।
ਸੱਠ ਹਜ਼ਾਰ ਦੀ ਮਹੀਂ ਦੇ ਦਾਂਗੇ,
ਛੋੜ ਆਪੀ
ਅਠਵੰਜਾ ਹਜ਼ਾਰ ਦੀ ਮਹੀਂ ਦੇ ਦਾਂਗੇ।
ਪੰਜ ਸੌ ਛੋੜ ਹੀ
ਚੱਲ ਯਾਰ ਸਤਵੰਜਾ ਦੀ। ਪੰਜ ਸੌ ਪੰਜ ਸੌ ਦਾ ਕੀ ਛੱਡਣਾ ਹੁੰਦਾ, ਪੰਜ ਸੌ ਐਡੀ ਦੂਰੋਂ ਬੰਦੇ ਨੇ ਆਉਣਾ, ਪੰਜ ਸੌ ਛੱਡਣਾ ਸੀ, ਠੀਕ ਹੈ ਨਾ ਗੱਲ?
ਪੰਜ ਸੌ। ਚਲੋ ਛੱਡ। ਹਾਂ ਬਸ ਠੀਕ ਆ, ਆ ਜਾਓ ਕਰੇ ਗਾਵਾਂ ਵਾਲੇ ਪਾਸੇ ਆਓ।
ਨਾ ਮੈਂ ਪੰਜ ਸੌ ਕਦੇ ਛੱਡਿਆ ਤੇ ਨਾ ਹੀ ਛੱਡਣਾ ਹੈਗਾ।
ਨਹੀਂ ਨਹੀਂ ਭਿੰਦੇ ਕੱਪੜਾ ਇਹ।
ਮੈਂ ਕਿਹਾ ਵੇਖੋ ਤਸਵੀਰ ਭਾਜੀ, ਥੋੜੀ ਜਿਹੀ ਵੱਛੀ ਭਲ ਹੈਗੀ ਅੱਜ ਇੱਕ ਪਾਸੇ ਨੂੰ।
ਹੂੰ ਹਾਂ, ਲਗਾਓ ਪਾ।
ਪਹਿਲਣ ਵੱਛੀ ਨੇ ਅਠਾਰਾਂ ਉੱਨੀ ਕਿਲੋ ਦੁੱਧ ਚਵਾ ਛੱਡਿਆ।
ਅੱਛਾ,
ਹਜੇ ਵੱਛੀ ਨੂੰ ਭਾਜੀ ਕੋਈ ਸੂਣ ਦਾ ਹੀ ਨਹੀਂ ਪਤਾ, ਢਿੱਲ ਢੁੱਲ ਬਹੁਤ ਜ਼ਿਆਦਾ ਡਰਦੀ ਆ।
ਨਹੀਂ ਪਤਾ ਭਾਈ ਜੀ। ਹੂੰ ਹੂੰ ਬਸ ਲਾ ਲਓ, ਲਾ ਲਓ, ਲਾ ਲਓ, ਇਹ ਵੀ ਲਾ ਲਓ।
ਆਪਾਂ ਲਾ ਦਈਏ ਉਤੋਂ ਫੁਲਕਾਰੀ ਉਹਨੂੰ ਲਾ ਕੇ ਵਿਖਾ ਲਈਏ।
ਆਹ ਹਾਂ,
ਵੇਖੋ ਭਾਜੀ ਇਹਦਾ ਰੰਗ ਰੂਪ ਵੱਛੀ ਦਾ ਤੇ ਲੇਵਾ ਵੇਖਿਓ ਕੱਲ ਨੂੰ ਜਦੋਂ ਜਾਣਗੀਆਂ ਜਿਹਦੇ ਘਰੇ ਪੂਰੀਆਂ ਸਾਫ਼ ਹੋਣਗੀਆਂ ਥੱਲਿਓ, ਭਲਾ ਭਲਾ ਇਹਦੀਆਂ ਲਾ ਲਾਂਗੇ ਸ਼ਾਮਾਂ ਤੱਕ।
ਵੇਖੋ ਰੰਗ ਰੂਪ। ਬਸ ਠੀਕ ਆ, ਵੇਖੀ ਚੱਲੋ ਕਰਾਂ ਦੀ।
ਵੇਖੋ ਭਾਜੀ ਵੱਛੀ।
ਭਿੰਦੇ ਜੀ ਆਏ ਕਿ ਫਿਰ ਤੁਹਾਡੇ ਸਾਹ ਕਿੰਨੇ ਕਰੂ ਦੁੱਧ?
ਭਾਜੀ ਇਹਨੂੰ ਅਜੇ ਕੋਈ ਸੂਣ ਦਾ ਹੀ ਨਹੀਂ ਪਤਾ, ਅਜੇ ਇਹਨੂੰ ਕੋਈ ਸੂਣ ਦਾ ਹੀ ਨਹੀਂ ਪਤਾ।
ਹਾਂਜੀ, ਹਾਂ ਹਾਂ ਹਾਂ,
ਪਹਿਲਾਂ ਨਾ ਕਹਿੰਦੇ ਅਠਾਰਾਂ ਉੱਨੀ ਵੀਹ ਕਿਲੋ ਦੁੱਧ ਚਵਾਇਆ, ਹੁਣ ਵੇਖੋ ਵੀਹ ਕਿਲੋ ਦੁੱਧ ਤੋਂ ਭਾਜੀ ਥੱਲੇ ਨਹੀਂ ਜਾਂਦੀ, ਕੁਝ ਨਹੀਂ ਆਂਦਾ ਇਹਨੂੰ ਵੀਹ ਕਿਲੋ ਦੁੱਧ।
ਨਹੀਂ ਜਾਂਦੇ। ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਠੀਕ ਆ। ਬਸ ਠੀਕ, ਬਸ ਬਸ।
ਬੜੀ ਛਾਲ ਮਾਰੀ ਭਾਜੀ ਇਹਨੇ।
ਸਾਲੀ ਬੜੀ ਮਾਰੀ ਨਾ।
ਉਹ
ਇਹਨੂੰ ਪਰੇ ਕਰ।
ਚਲੋ ਕੋਈ ਨਹੀਂ।
ਕੋਈ ਨਹੀਂ,
ਹਾਂਜੀ, ਫਿਰ
ਅੱਛੀ ਨਹੀਂ ਕਿ ਠੰਡੀ ਬੜੀ ਆ, ਵੇਖੋ ਮਸਤ ਹੈ।
ਖਿੱਚ ਕਰੋ ਫੜੋ
ਆ ਇਧਰ ਵੇਖੋ,
ਯਾਰ।
ਇਹਦਾ ਜੀ ਕਰਦਾ ਮੇਥੋਂ ਤੇ ਭਾਜੀ ਇਹਦਾ ਮੁੱਲ ਕੀਤਾ ਸੀ ਉਹਨਾਂ ਪਝੱਤਰ ਹਜ਼ਾਰ ਰੁਪਈਆ, ਪਰ ਮੈਨੂੰ ਤੇ ਪਝੱਤਰ ਨਹੀਂ ਮੈਂ ਮੰਗਣਾ, ਸੱਠ ਹਜ਼ਾਰ ਦੀ ਦੇ ਦਾਂਗੇ।
ਹੂੰ ਸੱਠ ਹਜ਼ਾਰ ਦੀ ਦੋ, ਅਠਵੰਜਾ।
ਆਹ ਦੋ ਹਜ਼ਾਰ ਛੋਟ, ਛਪੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ, ਛੋਟ ਛਾਟ ਕਰਾਂਗੇ।
ਚਲੋ ਠੀਕ ਆ, ਛੋੜ ਕਰ ਦੇ ਜੀ।
ਚੰਗੀ ਹੈ ਨਾ?
ਮੈਂ ਬਹੁਤ ਚੰਗੀ ਹੈ।
ਆ ਭਾਜੀ ਵੱਛੀ ਹੈਗੀ ਜੋ ਚਾਰ ਦੰਦ
ਗੱਬਣ।
ਨਾ, ਅੱਜ ਪੰਜਵਾਂ ਦਿਨ ਸੂਈ ਨੇ ਆ, ਨਾੜੂ ਬੱਚੇ ਦਾ ਨਾਲ ਵਛਾ ਤੇ ਪਹਿਲਾ ਸੂਆ।
ਅੱਛਾ,
ਇੱਧਰ ਵੇਖੋ,
ਲੋ ਜੀ, ਪਹਿਲਾ ਸੂਆ ਵੇਖੋ। ਇਹ ਆ ਆ ਦੇਖੋ, ਵਾਹ ਜੀ ਵਾਹ, ਠੀਕ ਆ।
ਆਜੋ ਵੀਰ। ਉਹ ਬੱਚੇ ਬੁੱਚੇ ਨੇ ਨਾ ਚੁੰਗਿਆ, ਜੰਮਿਆ ਹੁੰਦਾ ਨਾ ਸੁੱਕਾ ਸੁੱਕਾ ਥਾਂ। ਲਓ ਜੀ,
ਹੂੰ ਬਸ ਐ ਰਹਿਣ ਦੇ। ਕਿੰਨਾ ਦਾ ਪੈਂਦਾ ਜੀ?
ਉਹ ਇੱਕ ਮਿੰਟ ਭਾਜੀ, ਲਓ ਲਓ।
ਹਾਂ, ਹੁਣ ਠੀਕ ਆ।
ਓਏ ਉਹ ਜੰਮਿਆ ਜੰਮਿਆ ਹੁੰਦੇ ਨਾ ਦੁੱਧ ਗਾੜੀ।
ਜੰਮੇ ਹੂੰ
ਲਓ ਪੰਦਰਾਂ ਕਿਲੋ ਹੁਣ ਵੱਛੀ ਕੋ ਦੁੱਧ ਤਿਆਰ ਵਾ। ਐਵੇਂ ਫੇਰ ਬਹਿ ਕੇ ਵੇਖ ਹੋਏ ਹੁਣ ਧਾਰ ਆਉਂਦੀ ਕਿ ਨਹੀਂ ਮੋਟੀ ਮੋਟੀ,
ਹਾਂ, ਨਹੀਂ ਠੀਕ ਆ। ਮੈਂ ਆਂਦੇ ਆਂਦੇ ਮੋਟੀ ਮੋਟੀ।
ਕਿਤੇ ਇਹਨੂੰ ਮਤਬਲ ਭਾਜੀ ਲੱਤ ਚੁੱਕ ਜੇ।
ਹੂੰ ਹੂੰ ਹਾਂਜੀ, ਆ ਵੇਖੋ ਨਾੜੂਆ ਨਾਲ ਕਿੱਲਾ
ਇੱਧਰ ਆਓ, ਬੱਚੇ ਦਾ ਨਾੜੂ ਨਾਲ ਜੋ ਬੱਚਾ ਨਾਲ ਪਹਿਲਾਂ ਵਿਖਾ ਲੈਣੇ ਆਪਾਂ। ਪਹਿਲਾਂ ਤੇ ਚੌਗੀ ਕਾਲੀ ਬਰੂਦ ਵਰਗੀ।
ਤੋਰ ਫਿਰ।
ਵੇਖੋ ਵੱਛੀ
ਪਰ ਗਾਵਾਂ ਪੈਂਦਾ ਜੀ, ਸਿਰਾ ਕੱਢ ਕੇ ਲੈ ਕੇ ਆਉਂਦੇ ਨੇ।
ਗਾਵਾਂ ਭਾਜੀ ਫਿਰ ਨਾ ਤੁਹਾਨੂੰ ਪਤਾ ਹੀ ਆ,
ਨਾਲੇ ਮੋਟਰਸਾਈਕਲ ਵਧਾਈਆਂ ਬਾਈ ਜੀ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਬਹੁਤ ਬਹੁਤ ਜ਼ਿਆਦਾ ਭਾਜੀ। ਪਹਿਲਾ ਸੂਆ ਜੋ ਭਾਜੀ।
ਪਿੰਦੇ ਕਿਹੜਾ ਲੈ ਗਿਆ ਪਲਟੀ ਨਾ?
ਹਾਂਜੀ ਭਾਜੀ, ਪੇਟੀ ਨਾਲ ਲਿਆਂਦਾ ਜੀ।
ਚਲੋ ਵਧੀਆ ਵੀਰੇ, ਵਾਧੂ ਨਾਲ ਕਿ ਨਹੀਂ?
ਹਾਂਜੀ ਕੱਲ ਹੀ ਲਿਆਂਦਾ।
ਚਲੋ
ਵੇਖੋ ਭਾਜੀ ਵੱਛੀ ਪਹਿਲਣ ਪੰਦਰਾਂ ਕਿਲੋ ਭਾਜੀ ਕੋਈ ਕੰਡੇ ਤੇ ਚੜਾ ਕੇ ਲੈ ਜੇ।
ਪੰਦਰਾਂ ਕਿਲੋ ਨੇ।
ਇੱਧਰ ਵੇਖੋ, ਐਵੇਂ ਬਹਿ ਜਾਓ ਥੱਲੇ। ਹੁਣ ਪਸਮ ਕੇ ਥਣ ਵੀ ਬਣਾ ਗਈ ਜੋ, ਫੇਰ ਵਿਖਾਉਂਦੇ ਥਣ।
ਹਾਂ ਹਾਂ, ਕੋਈ ਨੀ।
ਦੇਖੋ ਗੱਲ, ਠੀਕ ਆ।
ਨਗਦੇ ਆ ਪੰਜ,
ਪੂਰੀ ਗੱਲ ਬਣਾਈ ਆ।
ਮੈਂ ਪੂਰੀ ਗੱਲ ਬਣੀ ਪਈ ਆ।
ਨਗਦੇ ਆ ਭਾਜੀ ਪੰਜ।
ਹਾਂ, ਪਰ ਪੰਜੇ ਸਿਰੇ
ਪਰ ਵਸ਼ੀ ਵੇਖੋ ਭਾਜੀ, ਬੜੀ ਸਪੈਸ਼ਲ ਤੇ ਮੈਲਾ ਇੰਨਾ ਵਸ਼ੀ ਡਈ ਆ ਨਾ ਮਾਰਨ ਆ। ਮੈਂ ਸਾਫ ਸੂਫ ਕੀਤੀ ਵੀਡੀਓ ਕਰਕੇ। ਇੱਧਰ ਵੇਖਿਓ ਹੁਣ, ਵੇਖਿਓ ਥਣ ਵੀਰ, ਇੱਧਰ ਲਿਆਓ,
ਦੁੱਧ ਪੂਰਾ ਭਰੂ ਹੈ ਨਾ ਬਹੁਤ। ਇੱਧਰ ਲਿਆ ਪੂਰਾ, ਇੱਧਰ ਲਿਆ, ਇੱਧਰ ਲਿਆ।
ਐਂ ਦੀ ਲਿਆਓ। ਹੁਣ ਵੇਖੋ ਥਣ ਵਸ਼ੀ ਦਾ,
ਹੂੰ ਹੂੰ
ਵੇ ਬਣਾਇਆ ਕਿ ਨਹੀਂ ਥਣ ਵਸ਼ੀ ਨੇ? ਹੁਣ ਕੋਈ ਭਾਜੀ ਵਸ਼ੀ ਦੇ ਥਣ 'ਚ ਭੂਰ ਛਟਾ ਕਮੀ ਪੇਸ਼ੀ ਹੋ ਜੇ, ਵਸ਼ੀ ਲੱਦ ਕੇ ਕੋਈ ਬੰਦਾ ਘਲਾ ਦੇ, ਲੱਤ ਪੁੱਟ ਜੇ ਨਿਆਣਾ ਚੋਲੇ।
ਨਹੀਂ, ਠੀਕ ਆ,
ਹੁਣ ਪੰਦਰਾਂ ਕਿਲੋ ਦੁੱਧ ਵਾ।
ਬਸ ਠੀਕ ਆ। ਬੋਲੋ।
ਮੁੱਲ ਇਹਦਾ ਭਾਵੇਂ ਇਹਦਾ ਸੱਤਰ ਕਰ ਲਾ, ਪਝੱਤਰ ਕਰ ਲਾ, ਪੈਂਹਠ ਕਰ ਲਾ, ਪਚਵੰਜਾ ਕਰ ਲਾ, ਬਵੰਜਾ ਹਜ਼ਾਰ ਦੀ ਦੇ ਦਾਂਗੇ ਭਾਜੀ, ਛੋੜ ਹੀ ਕਰ ਦਾਂਗੇ।
ਪੂਰੇ ਪੰਜਾਹ ਦੀ ਲਾਸਟ ਪੀਸ ਛੋੜ ਪੰਜ ਸੌ ਹੀ ਹਜ਼ਾਰ ਨੰਜ।
ਚੱਲ ਯਾਰ
ਹੁਣ ਵੇਖੋ ਨੰਜੇ ਦੱਸੋ ਦੇ ਕੇ ਵਿਖਾਵੇ ਕੋਈ
ਉਣੰਜਾ ਜੀ।
ਆ ਵੇਖੋ ਵਸ਼ੀ, ਇਹਦੇ ਥੱਲਿਓਂ ਦੀ ਭਾਵੇਂ ਲੰਘ ਜਾਓ ਭਾਜੀ, ਇਹਦੇ ਬਿਲਕੁਲ ਤਾਜੀ ਸੂਈ ਤੇ ਬਰੀਡ ਵੇਖੋ ਇਹਦੀ ਕਿੰਨੀ ਜ਼ਿਆਦਾ ਚੰਗੀ, ਬਹੁਤੀ ਜ਼ਿਆਦਾ ਚੰਗੀ ਆ।
ਵੈੜ ਵੇਖੋ ਕਰਾਂ ਦੀ। ਆ ਐਵੇਂ ਹੀ ਭਿੰਡਾ ਇਹ ਧਵਾਨ ਵਾਲੇ ਆ ਭਿੰਦੇ ਹੋਣੇ। ਨਹੀਂ ਨਹੀਂ, ਠੀਕ ਹੈ ਬਾਈ ਜੀ, ਚਲੋ ਵਧੀਆ।
ਹਾਂਜੀ,
ਤੇ ਵੇਖ ਲਓ, ਤਿੰਨ ਮਈਆਂ ਤੇ ਦੋ ਗਾਵਾਂ, ਪੰਜ ਪਸ਼ੂ ਛੇ ਬਾਈਆਂ ਕੋਲ।
ਅਜੇ ਡੰਗਰ ਤੇ ਭਾਜੀ ਪੰਜ ਹੀ ਆ, ਪਰ ਇਹ ਆ ਵੀ ਡੰਗਰ ਪਸ਼ੂ ਆਪਣੇ ਨੂੰ ਤੇ ਚੰਗੇ ਕਰਕੇ ਲਿਆਂਦੇ ਸੀ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਝੋਟੀਆਂ ਜਿਹੜੀਆਂ ਦਿੱਤੀਆਂ ਬਾਹਲੀਆਂ ਚੰਗੀਆਂ ਸੀਗੀਆਂ।
ਹਾਂਜੀ ਹਾਂਜੀ,
ਚਲੋ ਜਿੰਨਾ ਖੜਦੀਆਂ ਲੈਣਾ ਦੇਣ ਉਹਨਾਂ ਨੂੰ। ਟੋਕੜ ਗੱਭਣ ਮਹੀਂ ਜਿਹੜੀ ਆ ਚੈੱਕ ਪਾਸ ਵਾ, ਵੀਡੀਓ ਬਣਾਈ ਆ, ਕੋਈ ਆ ਕੇ ਇਹਨੂੰ ਚੈੱਕ ਨਾ ਕਰਾਵੇ, ਕਿਉਂ ਆਪਾਂ ਚੈੱਕ ਕਰਾਈ ਆ, ਸਾਡੀ ਗਰੰਟੀ ਆ।
ਬਸ ਜੀ ਬਸ। ਹੂੰ ਬਿਲਕੁਲ।
ਕੋਈ ਥਾਂ 'ਚ ਭੂਰ ਛਟਾ ਨਹੀਂ। ਪੰਜਵਾਂ ਮਹੀਨਾ ਇਹਨੂੰ ਲੱਗ ਗਿਆ, ਮੈਂ ਬਹੁਤ ਚੰਗੀ ਆ। ਦੂਜੀ ਮਹੀਂ ਨੇ ਹਜੇ ਦਸ ਦਿਨ ਲੈਣੇ ਆ। ਉਹ ਮਹੀਂ ਦੇ ਥੱਲੇ ਬੋਲਾ ਹੀ ਅੱਠ ਨੌ ਕਿਲੋ ਆ, ਤੇਰਾਂ ਦੇ ਦੇ ਚੌਦਾਂ ਦੇ ਜੇ, ਕੱਲ ਦੀ ਝੋਟੀ ਸੂਈ ਆ। ਜਿਹਨੇ ਮੇਰੀ ਗਰੰਟੀ ਤੇ ਲੈਣੀ ਆ ਉਹਨੂੰ ਥਣਾਂ ਦੀ ਗਰੰਟੀ ਹੋਊਗੀ, ਪਿੱਛੇ ਦੀ ਗਰੰਟੀ ਹੋਊਗੀ। ਜਿਹਨੇ ਆਣ ਕੇ ਖੜਨੀਆਂ ਵਾ ਉਹ ਆਪਣੀ ਭਾਵੇਂ ਤਸੱਲੀ ਕਰੇ, ਚੋਵੇ, ਜੋ ਮਰਜ਼ੀ ਕਰੇ ਭਾਜੀ, ਜਦੋਂ ਕਮੀ ਹੈ ਨਹੀਂ ਤੇ ਫਿਰ ਇਹਨਾਂ ਦੇ ਕੋਈ ਚੱਕਰ ਨਹੀਂ ਹੈਗਾ ਹਨਾ।
ਆ ਕਮੀ ਹੈ ਨਹੀਂ, ਬਿਲਕੁਲ ਜੀ, ਬਿਲਕੁਲ।
ਤੇ ਮਾਲ ਤੇ ਆਪਣੇ ਕੋਲ ਡੇਲੀ ਬੜਾ ਆਉਂਦਾ ਜਾਂਦਾ ਵਾ, ਤੇ ਮਜਬੂਰੀ ਹੁੰਦੀ ਘਰਾਂ ਦੀ, ਇਸ ਕਰਕੇ ਵੀਡੀਓ ਨਹੀਂ ਆਪਾਂ ਕੋਲ ਚਾਰ ਪੰਜ ਦਿਨ ਪਾਈ ਗਈ, ਕਿਤੇ ਆਉਣਾ ਜਾਣਾ ਪੈਂਦਾ ਵਾ। ਤੇ ਹੁਣ ਪਾਵਾਂਗੇ ਜ਼ਰੂਰ ਵੀਡੀਓ।
ਚਲੋ ਰੱਖੋ ਖਿੱਚ ਕੇ ਕੰਮ ਜੀ ਹੁਣ।
ਉਹ ਭਾਜੀ ਬੜੇ ਨਾ ਵੀਰ ਮੈਨੂੰ ਫੋਨ ਕਰਨ ਡੇ, ਭਰਾਵਾ ਕੋਈ ਵੀਹ ਵੀਹ ਹਜ਼ਾਰ ਵਾਲੀਆਂ ਗਾਈਆਂ ਦੇ ਲਿਆ ਕੇ। ਉਹ ਜੀ ਕਰਦਾ ਮਾਲ ਚੰਗਾ ਲਿਆਈਏ, ਪਰ ਜਦੋਂ ਉਹਨਾਂ ਫੋਨ ਆਉਂਦੇ ਆ ਨਾ ਫੇਰ ਆਖੀਦਾ ਵੀ ਨਹੀਂ ਯਾਰ, ਦੁਕਾਨਦਾਰੀ ਆ, ਸਾਰੇ ਨਾਲ ਮਾਲ ਇੱਛਾ ਪੂਰੀ ਕਰਨੀ ਚਾਹੀਦੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਆਪਣੀ ਦੁਕਾਨ ਤੇ ਹੀ ਲਿਆਣਾ ਪੈਂਦਾ ਜੀ। ਬਿਲਕੁਲ ਜੀ।
ਤੇ ਇਹ ਆ ਵੀ ਮਾਲ ਤੇ ਇਦਾਂ ਹੀ ਵਿਕਦਾ ਜਾਂਦਾ ਰਹਿੰਦਾ, ਕਿਸੇ ਦੀ ਵੱਧ ਵੇਗੀ, ਕਿਸੇ ਦੀ ਘੱਟ ਵੇਗੀ ਹਨਾ।
ਬਸ ਜੀ, ਬਸ ਬਸ,
ਤੇ ਬਿਲਕੁਲ ਸਹਿਮਤੀ ਨਾਲ ਸਾਰੇ ਮੇਰੇ ਵੀਰ ਕੰਮ ਚੰਗਾ ਕਰਦੇ ਆ ਤੇ ਹੱਸਦੇ ਵਸਦੇ ਰਹਿਣ, ਖੁਸ਼ ਰਹਿਣ, ਠੀਕ ਹੈ ਨਾ ਗੱਲ।
ਵਧੀਆ ਜੀ। ਬਸ ਜੀ, ਬਸ ਬਸ ਬਸ, ਬਿਲਕੁਲ ਜੀ,
ਹਰ ਇੱਕ ਬੰਦਾ ਯਾਰ ਪੈਸੇ ਲਾ ਕੇ ਲਿਆਉਣ ਡਿਆ, ਮਿਹਨਤ ਕਰਨ ਡਿਆ।
ਬਿਲਕੁਲ ਜੀ।
ਤੇ ਨਾਮ ਮੇਰਾ ਭਿੰਦਾ ਤੇ ਪਿੰਡ ਧਵਾਨ ਤੇ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਅਲੀਵਾਲ ਦੇ ਤੇ ਦਲਮ ਦੇ ਆ। ਨੰਬਰ ਮੇਰਾ ਹੈਗਾ ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ, ਪਚਾਨਵੇਂ ਨੌ ਚੌਵੀ ਤੇ ਸਤਾਈ ਪੰਜ ਉਨੱਤੀ।
ਚਲੋ ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।